ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ mp amritpal singh ਦੇ ਸਾਥੀਆਂ ਦੀ, ਜੋ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਪਰ ਅੱਜ ਪੰਜਾਬ ਲਿਆਂਦੇ ਜਾ ਸਕਦੇ ਨੇ amritpal singh ਦੇ ਸਾਥੀ। ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦੇ ਜਾਣਗੇ ਪੰਜਾਬ। ਅੰਮ੍ਰਿਤਪਾਲ ਦੇ ਚਾਚੇ ਸਣੇ ਸੱਤ ਸਾਥੀਆਂ ਦੀ ਵਾਪਸੀ ਹੋਏਗੀ। ਦੱਸ ਕੇ ਅੰਮ੍ਰਿਤਪਾਲ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਹੀ ਰਹੇਗਾ। ਪੱਪਲਪ੍ਰੀਤ ਤੇ ਵਰਿੰਦਰ ਸਿੰਘ ਜੌਹਲ ਦੀ ਨਹੀਂ ਹੋਵੇਗੀ ਵਾਪਸੀ। ਜ਼ਿਕਰਯੋਗ ਹੈ ਕਿ ਬਾਕੀ ਸਾਰੇ ਸਾਥੀਆਂ ਨੂੰ ਤੋਂ ਐਨਐਸਏ ਹਟਾਇਆ ਜਾਏਗਾ। ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਧਾਲੀਵਾਲ, ਗੁਰਮੀਤ ਸਿੰਘ ਬੁੱਕਣਵਾਲਾ, ਹਰਜੀਤ ਸਿੰਘ, ਭਗਵੰਤ ਸਿੰਘ, pardhan mantri bajeke, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਨੂੰ ਵਾਪਸ ਲਿਆਂਦਾ ਜਾਵੇਗਾ। ਤੇ ਅੱਜ ਪੰਜਾਬ ਲਿਆਂਦੇ ਜਾ ਸਕਦੇ ਨੇ amritpal singh ਦੇ ਸਾਥੀ। ਡਿਬਰੂਗੜ੍ਹ ਜੇਲ੍ਹ ਤੋਂ ਇਹਨਾਂ ਨੂੰ ਪੰਜਾਬ ਲੈ ਕੇ ਆਇਆ ਜਾਏਗਾ। ਕਿਸ ਤਰੀਕੇ ਨਾਲ ਦੋ ਹਜ਼ਾਰ ਤੇਈ 'ਚ ਪੂਰਾ ਘਟਨਾਕ੍ਰਮ ਹੋਇਆ ਸੀ, ਅਜਨਾਲਾ ਥਾਣੇ ਤੇ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅਟੈਕ ਹਮਲਾ ਕੀਤਾ ਗਿਆ ਸੀ। ਕਿਸ ਤਰੀਕੇ ਨਾਲ amritpal singh ਆਪਣੇ ਦੋ ਸੌ ਤੋਂ ਲੈ ਕੇ ਢਾਈ ਸੌ ਸਾਥੀਆਂ ਦੇ ਨਾਲ ਅਜਨਾਲਾ ਥਾਣੇ ਗੁਰੂ ਗੁਰੂ ਸਾਹਿਬ ਦੀ ਪਾਲਕੀ ਦੀ ਆੜ 'ਚ ਉੱਥੇ ਪਹੁੰਚਿਆ ਸੀ, ਜਿਸ ਸਭ ਦੇ ਚਲਦੇ ਜੋ ਉੱਥੇ ਦੇ ਐਸਐਸਪੀ ਸੀ ਉਹ ਵੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਸੀ। ਪਰ ਇਸ ਸਭ ਮਾਮਲੇ ਨੂੰ ਲੈ ਕੇ ਅਠਾਰਾਂ ਮਾਰਚ ਨੂੰ ਪਹਿਲਾ ਅਟੈਂਪਟ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ amritpal singh ਨੂੰ ਗ੍ਰਿਫਤਾਰ ਕਰਨ ਲਈ, ਪਰ amritpal singh ਉੱਥੋਂ ਫਰਾਰ ਹੋ ਗਿਆ ਸੀ। ਛੱਤੀ ਦਿਨਾਂ ਦੀ ਮਸ਼ੱਕਤ ਤੋਂ ਬਾਅਦ amritpal singh ਨੂੰ ਤੇਈ ਅਪ੍ਰੈਲ ਨੂੰ ਦੋ ਹਜ਼ਾਰ ਤੇਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। amritpal singh ਦੇ ਸਾਥੀਆਂ ਸਮੇਤ amritpal singh ਨੂੰ ਅਸਮ ਦੇ ਡਿਬਰੂਗੜ੍ਹ ਜੇਲ੍ਹ ਐਨਐਸਏ ਲਗਾ ਕੇ ਭੇਜ ਦਿੱਤਾ ਗਿਆ ਸੀ। ਤੇ ਹੁਣ ਮਿਆਦ ਖਤਮ ਹੋ ਰਹੀ ਹੈ ਐਨਐਸਏ ਦੀ, ਨੈਸ਼ਨਲ ਸਿਕਿਉਰਿਟੀ ਐਕਟ ਦੀ amritpal singh ਦੇ ਸਾਥੀਆਂ ਤੇ। ਤੇ ਹੁਣ amritpal singh ਦੇ ਸੱਤ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ, ਅੱਜ ਉਹ ਲਿਆਏ ਜਾ ਸਕਦੇ ਨੇ। ਜ਼ਿਕਰਯੋਗ ਹੈ ਕਿ ਬੀਤੇ ਹੀ ਕੱਲ੍ਹ ਪੰਜਾਬ ਪੁਲਿਸ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਚੁੱਕੀ ਸੀ। ਤੇ ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਧਾਲੀਵਾਲ, ਗੁਰਮੀਤ ਸਿੰਘ ਬੁੱਕਣਵਾਲਾ, ਹਰਜੀਤ ਸਿੰਘ, ਭਗਵੰਤ ਸਿੰਘ, pardhan mantri bajeke, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਨੂੰ ਵਾਪਸ ਪੰਜਾਬ ਲਿਆਂਦਾ ਜਾਏਗਾ। ਜ਼ਿਕਰਯੋਗ ਹੈ ਕਿ ਅੱਜ ਜੋ ਹੈ ਉਹ ਅਜਨਾਲਾ ਦੀ ਤਹਿਸੀਲ 'ਚ ਕੋਰਟ 'ਚ ਪੇਸ਼ ਕੀਤਾ ਜਾਏਗਾ। ਜ਼ਾਹਰ ਜਿਹੀ ਗੱਲ ਹੈ ਕਿ ਇਹਨਾਂ ਦਾ ਪੁਲਿਸ ਰਿਮਾਂਡ ਪੁਲਿਸ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਮੈਡੀਕਲ ਕਰਵਾਇਆ ਜਾਏਗਾ ਤੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤੇ ਅੱਜ amritpal singh ਦੇ ਜੋ ਸੱਤ ਸਾਥੀ ਨੇ, ਜਿਨ੍ਹਾਂ ਤੇ ਐਨਐਸਏ ਦੀ ਮਿਆਦ ਖਤਮ ਹੋ ਰਹੀ ਹੈ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ। ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਮੋਗਾ ਸ਼ਿਵ ਸੈਨਾ ਆਗੂ ਦੇ ਕਤਲ ਦੇ ਏਕਨਾਥ ਸ਼ਿੰਦੇ ਨੇ ਸਵਾਲ ਚੁੱਕੇ ਨੇ। ਖਾਲਿਸਤਾਨੀ ਵਿਚਾਰਧਾਰਾ ਵਾਲੇ ਲੋਕਾਂ ਨੇ ਕਤਲ ਕੀਤਾ ਹੈ, ਏਕਨਾਥ ਸ਼ਿੰਦੇ ਨੇ ਇਸ ਗੱਲ ਦਾ ਜ਼ਿਕਰ ਕੀਤਾ। ਸ਼ਿੰਦੇ ਨੇ ਕਿਹਾ ਕਿ ਪੰਜਾਬ 'ਚ ਵਿਗੜਦੀ ਜਾ ਰਹੀ ਹੈ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਹਵਾਲਾ ਉਹਨਾਂ ਨੇ ਦਿੱਤਾ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦੇਣੀ ਚਾਹੀਦੀ ਹੈ। ਏਕਨਾਥ ਸ਼ਿੰਦੇ ਨੇ ਪਰਿਵਾਰ ਨੂੰ ਦਸ ਲੱਖ ਰੁਪਏ ਦੀ ਸਹਾਇਤਾ ਕੰਪਨਸੇਸ਼ਨ ਦੇਣ ਦਾ ਵੀ ਐਲਾਨ ਕੀਤਾ। ਇਸ ਨਾਲ ਹੀ ਮੰਗਤ ਰਾਮ ਦੇ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ, ਇਸ ਗੱਲ ਦਾ ਵੀ ਜ਼ਿਕਰ ਕੀਤਾ। ਬੀਤੇ ਹੀ ਕੱਲ੍ਹ ਕਿਸ ਤਰੀਕੇ ਨਾਲ ਮੰਗਤ ਰਾਮ ਮੰਗਾ ਦਾ ਕਤਲ ਕੀਤਾ ਗਿਆ ਸੀ, ਤਿੰਨ ਬਾਈਕ ਸਵਾਰ ਬਦਮਾਸ਼ ਪਹੁੰਚਦੇ ਨੇ ਤੇ ਕਿਸ ਤਰੀਕੇ ਨਾਲ ਰਾਤ ਦੇ ਵੇਲੇ ਹੀ ਤਾਬੜਤੋੜ ਗੋਲੀਆਂ ਉਹਨਾਂ ਦੇ ਵੱਲੋਂ ਵਰਾਈਆਂ ਜਾਂਦੀਆਂ ਨੇ। ਹਾਲਾਂਕਿ ਜੋ ਮੰਗਤ ਰਾਮ ਮੰਗਾ ਹੁੰਦੇ ਨੇ, ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਵੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਸਭ ਚਲਦੇ ਇੱਕ ਗੇਟ ਟੱਪਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਇਸ ਦੌਰਾਨ ਕਿਤੇ ਨਾ ਕਿਤੇ ਨਾਕਾਮਯਾਬ ਰਹਿੰਦੇ ਨੇ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤੇ ਜਿਨ੍ਹਾਂ ਮੁਲਜ਼ਮਾਂ ਦੇ ਵੱਲੋਂ ਇਸ ਪੂਰੀ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ, ਵੀਡੀਓ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ ਆ ਪੂਰਾ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮੰਗਤ ਰਾਮ ਮੰਗਾ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਝੂਠੇ ਪਰਚੇ ਉਹਨਾਂ ਤੇ ਪਵਾਏ ਹੋਏ ਸੀ, ਜਿਸ ਗੱਲ ਦਾ ਬਦਲਾ ਲੈਣ ਦੇ ਲਈ ਉਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਮੋਗਾ ਸ਼ਿਵ ਸੈਨਾ ਆਗੂ ਦੇ ਕਤਲ ਤੇ ਏਕਨਾਥ ਸ਼ਿੰਦੇ ਨੇ ਸਵਾਲ ਖੜੇ ਕੀਤੇ ਨੇ, ਨਾਲ ਹੀ ਪਰਿਵਾਰ ਨੂੰ ਮਾਲੀ ਮਦਦ ਦੇਣ ਦਾ ਐਲਾਨ ਕੀਤਾ ਹੈ। ਦਸ ਲੱਖ ਰੁਪਏ ਦਿੱਤੇ ਜਾਣਗੇ। ਪੰਜਾਬ 'ਚ ਵਿਗੜਦੀ ਜਾ ਰਹੀ ਹੈ ਕਾਨੂੰਨ ਵਿਵਸਥਾ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਐਕਸ ਤੇ ਪੋਸਟ ਕੀਤਾ ਗਿਆ। ਖੱਬੇ ਪਾਸੇ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਏਕਨਾਥ ਸ਼ਿੰਦੇ ਨੇ ਪਰਿਵਾਰ ਨੂੰ ਦਸ ਲੱਖ ਦਾ ਮੁਆਵਜ਼ਾ ਦੇਣ ਦਾ ਵੀ ਐਲਾਨ ਕੀਤਾ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ 'ਚ ਲੁਟੇਰਿਆਂ ਦਾ ਐਨਕਾਊਂਟਰ ਹੋਇਆ ਹੈ। ਪੁਲਿਸ ਨਾਲ ਮੁੱਠਭੇੜ 'ਚ ਦੋ ਬਦਮਾਸ਼ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਇੱਕ ਪੁਲਿਸ ਮੁਲਾਜ਼ਮ ਵੀ ਫੱਟੜ ਹੋਇਆ ਹੈ। ਪੁਲਿਸ ਦੀ ਗੱਡੀ ਤੇ ਵੀ ਕਈ ਗੋਲੀਆਂ ਲੱਗੀਆਂ ਨੇ ਤੇ ਪੰਦਰਾਂ ਲੱਖ ਦੀ ਲੁੱਟ ਮਾਮਲੇ ਦੇ ਮੁਲਜ਼ਮ ਨੇ ਦੋਵੇਂ ਹੀ ਜ਼ਖਮੀ, ਜਿਨ੍ਹਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਤੇ ਫਤਿਹਗੜ੍ਹ ਸਾਹਿਬ 'ਚ ਲੁਟੇਰਿਆਂ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ। ਪੁਲਿਸ ਨਾਲ ਮੁੱਠਭੇੜ 'ਚ ਦੋ ਬਦਮਾਸ਼ ਗੰਭੀਰ ਜ਼ਖਮੀ ਹੋਏ ਨੇ, ਇੱਕ ਪੁਲਿਸ ਮੁਲਾਜ਼ਮ ਵੀ ਫੱਟੜ ਹੋਇਆ ਹੈ, ਜ਼ਖਮੀ ਹੋਇਆ ਹੈ, ਇੰਜਰਡ ਹੋਇਆ ਹੈ। ਪੁਲਿਸ ਦੀ ਗੱਡੀ ਤੇ ਵੀ ਇਨ੍ਹਾਂ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਗੱਡੀ ਤੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ। ਪੰਦਰਾਂ ਲੱਖ ਦੀ ਲੁੱਟ ਮਾਮਲੇ ਦੇ ਮੁਲਜ਼ਮ ਨੇ ਦੋਵੇਂ ਹੀ ਜ਼ਖਮੀ, ਜਿਨ੍ਹਾਂ ਦੀ ਪੈੜ ਪੁਲਿਸ ਦੇ ਵੱਲੋਂ ਨੱਪੀ ਜਾ ਰਹੀ ਸੀ। ਹੁਣ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਆਹੀ ਉਹ ਥਾਂ ਹੈ ਜਿੱਥੇ ਕਿ ਪੂਰਾ ਐਨਕਾਊਂਟਰ ਹੋਇਆ, ਪੂਰੀ ਮੁੱਠਭੇੜ ਹੋਈ, ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਸਭ ਦੇ ਚਲਦੇ ਪੁਲਿਸ ਦੀ ਗੱਡੀ ਤੇ ਵੀ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਮੋਟਰਸਾਈਕਲ ਤੇ ਸਵਾਰ ਹੋ ਕੇ ਜੋ ਬਦਮਾਸ਼ ਸੀ ਉਹ ਭੱਜ ਰਹੇ ਸੀ। ਪੁਲਿਸ ਨੂੰ ਖੁਫੀਆ ਇਨਪੁਟ ਸੀ, ਜਿਸ ਸਭ ਦੇ ਚਲਦੇ ਇਹਨਾਂ ਦਾ ਪਿੱਛਾ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਪੰਦਰਾਂ ਲੱਖ ਦੀ ਲੁੱਟ ਮਾਮਲੇ 'ਚ ਮੁਲਜ਼ਮ ਲੋੜੀਂਦੇ ਸੀ, ਵਾਂਟਡ ਸੀ।
ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ। ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ, ਜੈਦੀਪ ਤੇ ਬਸੰਤ, ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬਾਡੀ ਪਾਰਟ ਤੇ ਅ, ਜਿਹੜੀ ਹੈਗੀ ਆ ਬੁਲੇਟ ਇੰਜਰੀਜ਼ ਹੈਗੀਆਂ। ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ, ਉਹਨੂੰ ਵੀ ਝਰੀਟਾਂ ਵੱਜੀਆਂ, ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਝਰੀਟਾਂ ਵੱਜੀਆਂ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਆਦੇ। ਨਾਲ ਨਾਲ ਜਿਹੜਾ ਅ, ਇਹ ਜਿਹੜੇ ਦੋਨੋਂ ਸੀਗੇ ਦੋਸ਼ੀ, ਜਿਨ੍ਹਾਂ ਦਾ ਕਿ ਨਾਂ ਜੈਦੀਪ ਤੇ ਬਸੰਤ ਹਨ, ਇਹ ਫਿਲਹਾਲ ਅ, ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲ ਹਨ।
ਹੁਣ ਗੱਲ ਕਰਾਂਗੇ ਬਿਆਸ ਦੀ, ਜਿੱਥੇ ਕਿ ਬਿਆਸ ਦੇ ਨੇੜੇ ਐਨਕਾਊਂਟਰ ਹੋਇਆ। ਪੁਲਿਸ ਨਾਲ ਮੁੱਠਭੇੜ 'ਚ ਇੱਕ ਬਦਮਾਸ਼ ਢੇਰ ਕੀਤਾ ਗਿਆ। ਹਥਿਆਰਾਂ ਦੀ ਬਰਾਮਦਗੀ ਦੇ ਲਈ ਇਸ ਨੂੰ ਮੁਲਜ਼ਮ ਨੂੰ ਲਿਆਂਦਾ ਗਿਆ ਸੀ। ਪੁਲਿਸ ਕਸਟਡੀ 'ਚੋਂ ਬਿਸ਼ੰਦਰਜੀਤ ਨੇ ਫਰਾਰ ਹੋਣ ਦੀ ਕੋਸ਼ਿਸ਼ ਵੀ ਕੀਤੀ। ਪੁਲਿਸ ਦੀ ਫਾਇਰਿੰਗ ਦੌਰਾਨ ਬਿਸ਼ੰਬਰਜੀਤ ਢੇਰ ਕਰ ਦਿੱਤਾ ਗਿਆ। ਮੁੱਠਭੇੜ ਦੌਰਾਨ ਪੁਲਿਸ ਦੇ ਵਿਚਾਲੇ ਐਨਕਾਊਂਟਰ ਹੋਇਆ। ਮੁੱਠਭੇੜ ਦੇ ਦੌਰਾਨ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਵੀ ਕੀਤੀ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ। ਪੁਲਿਸ ਦੀ ਜਵਾਬੀ ਕਾਰਵਾਈ 'ਚ ਮੁਲਜ਼ਮ ਜ਼ਖਮੀ ਹੋਇਆ ਹੈ। ਦੱਸਦੇ ਕਿ ਬਦਮਾਸ਼ ਦੀ ਲੱਤ 'ਚ ਗੋਲੀ ਲੱਗੀ ਹੈ ਤੇ ਮੋਗਾ 'ਚ ਐਨਕਾਊਂਟਰ ਹੋਇਆ ਹੈ, ਜਿਸ ਸਭ ਦੇ ਵਿਚਾਲੇ ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਕਈ ਰਾਉਂਡ ਫਾਇਰਿੰਗ ਹੋਈ ਹੈ। ਮੁੱਠਭੇੜ ਦੇ ਦੌਰਾਨ ਬਦਮਾਸ਼ ਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ। ਪੁਲਿਸ ਨੇ ਆਪਣੇ ਡਿਫੈਂਸ 'ਚ ਫਾਇਰਿੰਗ ਕੀਤੀ, ਜਵਾਬੀ ਕਾਰਵਾਈ ਕੀਤੀ ਤੇ ਜਿਸ ਸਭ ਦੇ ਚਲਦੇ ਮੁਲਜ਼ਮ ਗੰਭੀਰ ਰੂਪ 'ਚ ਜ਼ਖਮੀ ਹੋਇਆ ਹੈ। ਬਦਮਾਸ਼ ਦੀ ਲੱਤ 'ਚ ਗੋਲੀ ਲੱਗੀ ਹੈ। ਕਿਹੜਾ ਆ ਮੁਲਜ਼ਮ ਸੀ, ਕਿਉਂ ਆ ਵਾਂਟਡ ਸੀ, ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਜ਼ਾਹਰ ਜੀ ਗੱਲ ਹੈ ਕਿ ਪੁਲਿਸ ਨੂੰ ਖੂਫੀਆ ਇਨਪੁਟ ਮਿਲੀ ਹੋਣੀ ਹੈ, ਜਿਸ ਸਭ ਦੇ ਹਿਸਾਬ ਦੇ ਨਾਲ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਮੋਗਾ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ, ਫਾਇਰਿੰਗ ਹੋਈ ਹੈ। ਮੁੱਠਭੇੜ ਦੇ ਦੌਰਾਨ ਬਦਮਾਸ਼ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ ਸਭ ਦੇ ਚਲਦੇ ਜਵਾਬੀ ਕਾਰਵਾਈ 'ਚ ਮੁਲਜ਼ਮ ਜ਼ਖਮੀ ਹੋਇਆ ਹੈ। ਪੁਲਿਸ ਦਾ ਸਭ ਤੋਂ ਪਹਿਲਾ ਨਿਸ਼ਾਨਾ ਪੈਰਾਂ ਵੱਲ ਹੀ ਹੁੰਦਾ ਹੈ, ਕਿਉਂਕਿ ਉਸ ਨੂੰ ਸਹੀ ਸਲਾਮਤ ਫੜਨਾ ਹੁੰਦਾ ਹੈ। ਆਹੀ ਉਹ ਤਸਵੀਰਾਂ ਨੇ ਜਿੱਥੇ ਕਿ ਇਹ ਪੂਰਾ ਐਨਕਾਊਂਟਰ ਹੋਇਆ ਹੈ ਤੇ ਮੋਗਾ 'ਚ ਪੁਲਿਸ ਤੇ ਬਦਮਾਸ਼ ਵਿਚਾਲੇ ਐਨਕਾਊਂਟਰ ਹੋਇਆ। ਜ਼ਾਹਰ ਜੀ ਗੱਲ ਹੈ ਕਿ ਮੁਲਜ਼ਮ ਜਿਸ ਦੀ ਕਿ ਪੈੜ ਪੁਲਿਸ ਦੇ ਵੱਲੋਂ ਨੱਪੀ ਜਾ ਰਹੀ ਸੀ, ਉਸ ਤੇ ਕਈ ਮਾਮਲੇ ਆਲਰੇਡੀ ਦਰਜ ਨੇ, ਉਹ ਪੁਲਿਸ ਨੂੰ ਵਾਂਟਡ ਸੀ। ਤੇ ਆਹੀ ਉਹ ਤਸਵੀਰਾਂ ਨੇ, ਆਹੀ ਉਹ ਥਾਂ ਹੈ ਜਿੱਥੇ ਕਿ ਇਹ ਪੂਰਾ ਐਨਕਾਊਂਟਰ ਹੋਇਆ ਹੈ। ਗੋਲੀਆਂ ਦੇ ਖੋਲ ਵੀ ਦੇਖੇ ਜਾ ਸਕਦੇ ਨੇ। ਮੌਕੇ ਤੇ ਫੋਰੈਂਸਿਕ ਟੀਮਾਂ ਮੌਜੂਦ ਨੇ, ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਮੌਜੂਦ ਨੇ, ਜਿੱਥੇ ਕਿ ਪੂਰਾ ਐਨਕਾਊਂਟਰ ਹੋਇਆ ਹੈ। ਦੀਪਕ, ਜਾਨਣਾ ਚਾਹਾਂਗੇ ਆ ਜੋ ਮੁਲਜ਼ਮ ਜਿਸ ਨੂੰ ਕਿ ਫੜਿਆ ਗਿਆ ਹੈ, ਉਸ ਤੇ ਕਿਹੜੇ ਕੁਝ ਪਰਚੇ ਦਰਜ ਨੇ, ਕਿੰਨਾ ਮਾਮਲਿਆਂ 'ਚ ਉਹ ਲੋੜੀਂਦਾ ਸੀ?
ਦੇਖੋ ਸਰਬਜੋਤ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਅੱਜ ਇੱਕ ਵੱਡਾ ਐਨਕਾਊਂਟਰ ਹੋਇਆ, ਕਿਉਂਕਿ ਮੋਗਾ ਰਾਮੂਵਾਲਾ ਨਵਾਂ ਔਰ ਰਾਮੂਵਾਲਾ ਹਰਚੌਕੇ ਰੋਡ ਤੇ ਜਿਹੜਾ ਐਨਕਾਊਂਟਰ ਹੋਇਆ, ਜਦੋਂ ਇੱਕ ਬਦਮਾਸ਼ ਜਿਹੜਾ ਅਮਨ ਨਾਮ ਦਾ ਬਦਮਾਸ਼ ਦੱਸਿਆ ਜਾ ਰਿਹਾ, ਜਿਹਨੇ ਬਾਰਾਂ ਫਰਵਰੀ ਨੂੰ ਮੋਗਾ ਦੇ ਪਿੰਡ ਡਾਲਾ ਵਿਖੇ ਇੱਕ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਸੀਗੀਆਂ, ਉਹੀ ਬਦਮਾਸ਼ ਜਿਹੜਾ ਅੱਜ ਇਸ ਰੋਡ ਤੋਂ ਪੈਦਲ ਜਾ ਰਿਹਾ ਸੀਗਾ ਔਰ ਦੂਜੇ ਪਾਸਿਓਂ ਮਹਿਣਾ ਪੁਲਿਸ ਜਿਹੜੀ ਹੈ ਇੱਥੇ ਆ ਰਹੀ ਸੀਗੀ ਔਰ ਜਦੋਂ ਸ਼ੱਕ ਦੀ ਬਿਨਾਂ ਤੇ ਉਹਨੂੰ ਚੈੱਕ ਕਰਨਾ ਚਾਹਿਆ ਤਾਂ ਉਹਨੇ ਪੁਲਿਸ ਤੇ ਗੋਲੀਆਂ ਚਲਾਈਆਂ। ਜਦੋਂ ਪੁਲਿਸ ਨੇ ਜਵਾਬੀ ਫਾਇਰ ਕੀਤੇ ਤਾਂ ਉਸੇ ਦੌਰਾਨ ਜਿਹੜਾ ਉਹਦੀ ਲੱਤ ਤੇ ਗੋਲੀ ਚੱਲੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਉਹੀ ਜਗ੍ਹਾ ਹੈ, ਉਹੀ ਮੋਟਰ ਹੈ ਜਿੱਥੇ ਕਿ ਉਹ ਲੁਕ ਗਿਆ ਸੀ। ਬਦਮਾਸ਼ ਜਿਹੜਾ ਅਮਨ ਹੈ ਉਹ ਲੁਕ ਗਿਆ ਸੀਗਾ, ਲੇਕਿਨ ਪੁਲਿਸ ਨੇ ਪੁਲਿਸ ਤੇ ਫਾਇਰ ਕੀਤੀ ਔਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਉਹਦੀ ਇੱਕ ਲੱਤ ਤੇ ਗੋਲੀ ਲੱਗੀ ਜਿੱਥੇ ਉਹ ਜ਼ਖਮੀ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹੀ ਪਿਸਟਲ ਹੈ ਜਿਸ ਤੋਂ ਉਹਨੇ ਫਾਇਰ ਕੀਤੇ ਸੀ। ਪੁਲਿਸ ਤੇ ਦੋ ਫਾਇਰ ਕੀਤੇ ਸੀਗੇ ਔਰ ਜਦੋਂ ਪੁਲਿਸ ਨੇ ਜਵਾਬੀ ਫਾਇਰ ਕੀਤਾ ਤਾਂ ਇੱਕ ਪੇੜ ਤੇ ਲੱਗਾ ਔਰ ਇੱਕ ਉਹਦੀ ਲੱਤ ਤੇ ਲੱਗਾ। ਉਸ ਦੇ ਦੌਰਾਨ ਉਹ ਜ਼ਖਮੀ ਹੋ ਗਿਆ ਔਰ ਉਸ ਨੂੰ ਮੋਗਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਹ ਉਹੀ ਰੋਡ ਹੈ, ਮੋਗਾ ਰਾਮੂਵਾਲਾ ਹਰਚੋਕੇ ਔਰ ਰਾਮੂਵਾਲਾ ਨਵਾਂ ਜਿਹੜਾ ਇਹ ਲਿੰਕ ਰੋਡ ਹੈ, ਇਸੇ ਰੋਡ ਤੇ ਜਿਹੜਾ ਉਹ ਪੈਦਲ ਜਾ ਰਿਹਾ ਸੀਗਾ ਔਰ ਮਹਿਣਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਐਨਕਾਊਂਟਰ ਹੋਇਆ, ਜਿਸ ਦੇ ਦੌਰਾਨ ਜਿਹੜਾ ਅਮਨ ਅਮਨ ਨਾਮ ਦਾ ਜਿਹੜਾ ਬਦਮਾਸ਼ ਹੈ ਉਹ ਜ਼ਖਮੀ ਹੋਇਆ। ਬਾਰਾਂ ਫਰਵਰੀ ਦੀ ਗੱਲ ਹੈ, ਜਦੋਂ ਇੱਕ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਸੀਗੀਆਂ, ਉਸੇ ਮਾਮਲੇ ਦੇ ਵਿੱਚ ਲੋੜੀਂਦਾ ਸੀ। ਹੋਰ ਕਿੰਨੇ ਮਾਮਲੇ ਆ ਉਹ ਵੀ ਗੱਲ ਕਰਾਂਗੇ ਅਧਿਕਾਰੀਆਂ ਨਾਲ। ਅਧਿਕਾਰੀ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕੀ ਕਹਿਣਾ ਹੈ, ਕਿਸ ਤਰ੍ਹਾਂ ਐਨਕਾਊਂਟਰ ਹੋਇਆ। ਡਿਪਟੀ ਸਾਹਿਬ, ਕਿਸ ਤਰ੍ਹਾਂ ਐਨਕਾਊਂਟਰ ਹੋਇਆ ਔਰ ਕਿੰਨੇ ਬਦਮਾਸ਼ ਸੀਗੇ?
ਐਸਐਸਪੀ ਸਾਹਿਬ ਆ ਰਹੇ, ਉਹ ਬਰੀਫ ਕਰਨਗੇ।
ਥੋੜਾ ਜਾਣਕਾਰੀ ਥੋੜੀ ਜਿਹੀ ਦੇ ਦਿਓ ਕਿ ਕੌਣ ਲੋਕ ਸੀ, ਕਿਹੜੀ ਮਾਮਲੇ 'ਚ ਵਾਂਟਡ ਸੀਗੇ?
ਡਾਲੇ ਫਾਇਰਿੰਗ ਹੋਈ ਸੀ, ਉਹਦੇ ਮਾਮਲੇ 'ਚ ਵਾਂਟਡ ਸੀ ਸਾਨੂੰ, ਤੇ ਅੱਜ ਸਵੇਰੇ, ਕੱਲ੍ਹ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਧਰਲੇ ਏਰੀਏ ਤੁਰਿਆ ਫਿਰਦਾ ਹੈ। ਅੱਜ ਸਵੇਰੇ ਜਿਹੜੇ ਐਸਐਚਓ ਐਸਐਚਓ ਸਾਹਿਬ ਗਸ਼ਤ ਕਰ ਰਹੇ ਸੀ, ਉਦੋਂ ਕ੍ਰਾਸ ਫਾਇਰਿੰਗ ਦੇ ਵਿੱਚ ਜ਼ਖਮੀ ਹੋਏ।
ਬਿਲਕੁਲ ਸਰਬਜੋਤ, ਕ੍ਰਾਸ ਫਾਇਰਿੰਗ ਦੇ ਵਿੱਚ ਜ਼ਖਮੀ ਹੋਇਆ, ਕਿਉਂਕਿ ਅੱਜ ਜਦੋਂ ਪਹਿਲਾਂ ਸੂਚਨਾ ਸੀਗੀ ਕਿ ਇਸ ਰੋਡ ਤੇ ਉਹ ਹੋ ਸਕਦਾ ਹੈ ਔਰ ਗਸ਼ਤ ਕਰ ਰਹੇ ਸੀਗੇ ਮਹਿਣਾ ਪੁਲਿਸ ਐਸਐਚਓ ਗੁਰਵਿੰਦਰ ਭੁੱਲਰ, ਉਹ ਜਦੋਂ ਇੱਥੇ ਗਸ਼ਤ ਕਰ ਰਹੇ ਸੀ ਉਸੇ ਦੌਰਾਨ ਜਿਹੜਾ ਉਹਨਾਂ ਨੂੰ ਇੱਕ ਸ਼ੱਕ ਲੱਗਾ ਤਾਂ ਜਿਹੜਾ ਅਮਨ ਸੀ, ਜਿਹੜਾ ਬਦਮਾਸ਼ ਦੱਸਿਆ ਜਾ ਰਿਹਾ, ਉਹ ਮੋਟਰ ਦੇ ਪਿੱਛੇ ਲੁਕਦਾ ਔਰ ਪੁਲਿਸ ਨੂੰ ਦੇਖ ਕੇ ਪੁਲਿਸ ਤੇ ਫਾਇਰ ਕਰਦਾ ਔਰ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੌਰਾਨ ਉਹਦੀ ਇੱਕ ਲੱਤ ਤੇ ਗੋਲੀ ਵੱਜਦੀ ਹੈ। ਕਿਉਂਕਿ ਆਮ ਤੌਰ ਤੇ ਇੱਕ ਹਦਾਇਤ ਹੁੰਦੀ ਹੈ ਪੁਲਿਸ ਨੂੰ, ਕੋਈ ਵੀ ਬਦਮਾਸ਼ ਹੈ, ਕੋਈ ਵੀ ਗੈਂਗਸਟਰ ਹੈ, ਅਗਰ ਉਹਨੂੰ ਪਹਿਲਾਂ ਫੜਨ ਦੀ ਕੋਸ਼ਿਸ਼ ਕਰਨੀ ਹੈ ਤਾਂ ਪਹਿਲਾਂ ਲੱਤ ਵੱਲ ਫਾਇਰ ਕਰਨਾ ਹੈ, ਕਿਉਂਕਿ ਇਸੇ ਕਰਕੇ ਜਿਹੜੀ ਹੈ ਪੁਲਿਸ ਹਮੇਸ਼ਾ ਨੀਚੇ ਫਾਇਰ ਕਰਦੀ ਹੈ ਤਾਂ ਕਿ ਜ਼ਖਮੀ ਹੋ ਸਕੇ, ਭੱਜ ਨਾ ਸਕੇ ਔਰ ਉਹਨੂੰ ਫੜਿਆ ਜਾ ਸਕੇ।
ਹੂੰ
ਇਹੀ ਕੰਮ ਪੁਲਿਸ ਨੇ ਅੱਜ ਫੇਰ ਕੀਤਾ ਕਿ ਜਦੋਂ ਅੱਜ ਉਹ ਉਸਨੇ ਪੁਲਿਸ ਤੇ ਫਾਇਰ ਕੀਤਾ ਔਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਜਵਾਬੀ ਕਾਰਵਾਈ ਦੇ ਵਿੱਚ ਉਸ ਦੀ ਲੱਤ ਤੇ ਗੋਲੀ ਲੱਗੀ। ਇਹ ਜਿਹੜੇ ਸਰਕਲ ਪੁਲਿਸ ਨੇ ਬਣਾਏ ਹੋਏ ਆ, ਕਿਉਂਕਿ ਇਹ ਰੋਡ ਸਾਰਾ ਜਿਹੜਾ ਪੁਲਿਸ ਨੇ ਸੀਲ ਕਰ ਦਿੱਤਾ ਗਿਆ, ਕੋਈ ਵੀ ਇੱਥੋਂ ਆਉਣ ਜਾਣ ਨਹੀਂ ਦਿੱਤਾ ਜਾਂਦਾ। ਔਰ ਇਸੇ ਜਗ੍ਹਾ ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਸਰਕਲ ਬਣਾਏ ਹੋਏ ਆ, ਇੱਥੇ ਖੂਨ ਡੁੱਲਿਆ ਹੋਇਆ ਉਹਦਾ, ਕਈ ਜਗ੍ਹਾ ਤੇ ਖੋਲ ਵੀ ਪਏ ਆ, ਕਿਉਂਕਿ ਦੋ ਫਾਇਰ ਜਿਹੜੇ ਆ, ਦੋ ਤੋਂ ਤਿੰਨ ਫਾਇਰ ਆ ਜਿਹੜੇ ਉਹ ਦੱਸਿਆ ਜਾ ਰਿਹਾ ਕਿ ਆਰੋਪੀ ਵੱਲੋਂ, ਬਦਮਾਸ਼ ਵੱਲੋਂ ਕੀਤੇ ਗਏ ਸੀ। ਇਹ ਤੁਸੀਂ ਦੇਖ ਸਕਦੇ ਹੋ ਸਰਬਜੋਤ, ਇੱਥੇ ਵੀ ਇੱਕ ਖੋਲ ਪਿਆ ਔਰ ਦੂਜੇ ਪਾਸੇ ਇੱਧਰ ਵੀ ਖੋਲ ਪਿਆ।
ਹੂੰ
ਜਿਹੜਾ ਵੱਡਾ ਸਰਕਲ ਹੈ ਇਹਦੇ ਵਿੱਚ ਕਾਫੀ ਖੂਨ ਜਿਹੜਾ ਡੁੱਲਿਆ ਹੋਇਆ, ਕਿਉਂਕਿ ਜਦੋਂ ਉਹਦੀ ਲੱਤ ਤੇ ਗੋਲੀ ਵੱਜੀ, ਜ਼ਖਮੀ ਹੋ ਗਿਆ, ਉਸ ਤੋਂ ਬਾਅਦ ਉਹਨੂੰ ਹਸਪੀਟਲ ਲਿਜਾਇਆ ਗਿਆ। ਇਹ ਤਸਵੀਰਾਂ ਤੁਸੀਂ ਇਹ ਦੇਖ ਸਕਦੇ ਹੋ, ਇਹ ਸਾਰਾ ਸਰਕਲ ਬਣਾਇਆ ਔਰ ਪੁਲਿਸ ਨੇ ਸਾਰਾ ਏਰੀਆ ਜਿਹੜਾ ਇਹ ਲਿੰਕ ਰੋਡ ਹੈ ਇਹ ਬੰਦ ਕੀਤਾ ਹੋਇਆ। ਅੱਗੇ ਵੀ ਮੇਰੇ ਇੱਕ ਗੱਡੀ ਲੱਗੀ ਹੋਈ ਹੈ ਤਾਂ ਕਿ ਇੱਧਰ ਨੂੰ ਕੋਈ ਆ ਨਾ ਸਕੇ, ਕਿਉਂਕਿ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਪਹੁੰਚ ਚੁੱਕੀ ਹੈ। ਫੋਰੈਂਸਿਕ ਟੀਮ ਵੀ ਹੁਣ ਜਾਂਚ ਕਰੇਗੀ, ਇਹ ਸਾਰਾ ਸੈਂਪਲ ਲਏਗੀ ਇੱਥੋਂ, ਜਿਹੜੇ ਖੋਲ ਹੈ ਉਹ ਇਕੱਠੇ ਕਰੇਗੀ, ਜਿਹੜੇ ਬਲੱਡ ਸੈਂਪਲ ਹੈ ਉਹ ਲਏਗੀ। ਫੋਰੈਂਸਿਕ ਟੀਮ ਆਪਣਾ ਕੰਮ ਕਰੇਗੀ ਔਰ ਪੁਲਿਸ ਵੀ ਪਹੁੰਚੀ ਹੋਈ ਹੈ। ਥੋੜੀ ਦੇਰ ਦੇ ਵਿੱਚ ਵੱਡੇ ਅਧਿਕਾਰੀ ਵੀ ਸਰਬਜੋਤ ਇੱਥੇ ਪਹੁੰਚ ਰਹੇ ਹੈ, ਐਸਐਸਪੀ ਸਾਹਿਬ ਖੁਦ ਪਹੁੰਚ ਰਹੇ ਹੈ ਇੱਥੇ, ਉਹ ਵੀ ਬਰੀਫ ਕਰਨਗੇ ਕਿ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਹੋਰ ਲੋੜੀਂਦਾ ਸੀਗਾ ਇਹ ਬਦਮਾਸ਼।
ਹੂੰ
ਬਾਰਾਂ ਫਰਵਰੀ ਦੀ ਗੱਲ ਹੈ ਜਿਹੜੀ ਕਿ ਮੋਗਾ ਦੇ ਪਿੰਡ ਡਾਲਾ।
ਦੀਪਕ, ਆ ਪੁਲਿਸ ਤੋਂ ਬਚਣ ਲਈ ਮੋਟਰ ਤੇ ਲੁਕ ਗਿਆ, ਕਿ ਇਸ ਦੇ ਨਾਲ ਕੋਈ ਹੋਰ ਵੀ ਬਦਮਾਸ਼ ਮੌਜੂਦ ਸੀ ਕਿ ਇਕੱਲਾ ਹੀ ਸੀ ਤੇ ਮੋਟਰਸਾਈਕਲ ਤੇ ਸਵਾਰ ਸੀ ਕੀ?
ਦੇਖੋ, ਫਿਲਹਾਲ ਸਰਬਜੋਤ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਬਦਮਾਸ਼ ਸੀਗਾ ਇਹ ਪੈਦਲ ਆ ਰਿਹਾ ਸੀਗਾ ਔਰ ਪੁਲਿਸ ਜਿਹੜੀ ਹੈ ਉਹ ਗਸ਼ਤ ਕਰ ਰਹੀ ਸੀ।
ਹੂੰ
ਪੁਲਿਸ ਨੂੰ ਦੇਖਦੇ ਜਦੋਂ ਪੁਲਿਸ ਨੇ ਸ਼ੱਕ ਦੇ ਬਿਨਾਂ ਤੇ ਉਹਨੂੰ ਰੋਕਣਾ ਚਾਹਿਆ ਤੇ ਉਹ ਮੋਟਰ ਦੇ ਪਿੱਛੇ ਜਾ ਕੇ ਲੁਕ ਗਿਆ ਔਰ ਉਸੇ ਦੌਰਾਨ ਉਹਨੇ ਫਾਇਰ ਵੀ ਕੀਤੀ ਹੈ ਔਰ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹਦੀ ਲੱਤ ਤੇ ਵੱਜਿਆ। ਇੱਕ ਫਾਇਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੇੜ ਤੇ ਵੀ ਵੱਜਿਆ ਔਰ ਉਸੇ ਗੋਲੀ ਦਾ ਖੋਲ ਵੀ ਇੱਥੇ ਪਿਆ ਔਰ ਦੂਜੇ ਪਾਸੇ ਨਾਲ ਹੀ ਉਹਦੇ ਇੱਕ ਪਿਸਟਲ ਪਈ ਹੈ। ਜਦੋਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਫਾਇਰ ਜਿਹੜਾ ਉਹਦੀ ਲੱਤ ਤੇ ਮਾਰਿਆ ਤੇ ਜਿਹੜਾ ਉਹਦੀ ਲੱਤ ਤੇ ਫਾਇਰ ਲੱਗਾ, ਤੁਸੀਂ ਦੇਖ ਸਕਦੇ ਹੋ ਇਸ ਸਰਕਲ ਦੇ ਵਿੱਚ ਖੂਨ ਡੁੱਲਿਆ ਹੋਇਆ ਔਰ ਉਹ ਪਿਸਟਲ ਜਿਹੜੀ ਹੈ ਬੱਤੀ ਬੋਰ ਦੀ ਦੱਸੀ ਜਾ ਰਹੀ ਹੈ, ਜਿਹੜੀ ਪਿਸਟਲ ਹੈ ਉਹ ਪਈ ਹੈ, ਦੇਸੀ ਪਿਸਟਲ ਦੱਸੀ ਜਾ ਰਹੀ ਹੈ। ਔਰ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਲਗਾਤਾਰ, ਕਿਉਂਕਿ ਜਦੋਂ ਇਸ ਨੇ ਗੋਲੀ ਚਲਾਈ ਸੀ ਡਾਲਾ ਪਿੰਡ ਦੇ ਵਿੱਚ, ਜਦੋਂ ਗੋਲੀ ਚਲਾਈ ਸੀ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ, ਉਸ ਤੋਂ ਬਾਅਦ ਹੀ ਪੁਲਿਸ ਨੂੰ ਲੋੜੀਂਦਾ ਸੀ। ਉਹ ਲਗਾਤਾਰ ਪੁਲਿਸ ਇਹਨੂੰ ਚੇਜ਼ ਕਰ ਰਹੀ ਸੀ ਔਰ ਸਰਚ ਕਰ ਰਹੀ ਸੀ ਕਿੱਥੇ ਕਿੱਥੇ ਹੋ ਸਕਦਾ ਹੈ। ਔਰ ਅੱਜ ਜਿਹੜੀ ਹੈ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ, ਜਿਸ ਦੇ ਸੂਚਨਾ ਦੇ ਆਧਾਰ ਤੇ ਹੀ ਪੁਲਿਸ ਗਸ਼ਤ ਕਰ ਰਹੀ ਸੀ ਔਰ ਇਸੇ ਰੋਡ ਤੇ ਰਾਮੂਵਾਲਾ ਹਰਚੌਕੇ ਰਾਮੂਵਾਲਾ ਨਵਾਂ ਲਿੰਕ ਰੋਡ ਹੈ ਜਿਹੜਾ, ਇਸੇ ਰੋਡ ਤੇ ਜਿਹੜੀ ਹੈ ਪੁਲਿਸ ਗਸ਼ਤ ਕਰ ਰਹੀ ਸੀ।
ਹੂੰ
ਉਸੇ ਦੌਰਾਨ ਸ਼ੱਕ ਦੇ ਬਿਨਾਂ ਤੇ ਉਹਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਤੇ ਫਾਇਰ ਕੀਤੀ ਔਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਸਰਬਜੋਤ,
ਦੀਪਕ, ਆ ਕੁਝ ਪਤਾ ਚੱਲ ਪਾਇਆ ਕਿ ਬਾਰਾਂ ਫਰਵਰੀ ਨੂੰ ਇਸਨੇ ਪੰਚਾਇਤੀ ਮੈਂਬਰ ਦੇ ਘਰ ਤੇ ਫਾਇਰਿੰਗ ਕੀਤੀ ਸੀ? ਫਾਇਰ ਕਿਉਂ ਕੱਢਿਆ ਸੀ? ਕੋਈ ਕੀ ਕੋਈ ਆਪਸੀ ਰੰਜਿਸ਼ ਜਾਂ ਹੋਰ ਕੋਈ ਮਾਮਲਾ?
ਦੇਖੋ ਸਰਬਜੋਤ, ਇਸ ਮਾਮਲੇ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਕਿਉਂਕਿ ਹੁਣ ਜਿਹੜਾ ਆਰੋਪੀ ਹੈ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਕਸਟਡੀ ਦੇ ਵਿੱਚ ਹੈ। ਉਸ ਤੋਂ ਬਾਅਦ ਉਹਨੂੰ ਪੁੱਛਗਿੱਛ ਕੀਤੀ ਜਾਏਗੀ ਕਿ ਕੀ ਕਾਰਨ ਰਿਹਾ ਕਿ ਪੰਚਾਇਤ ਮੈਂਬਰ ਦੇ ਘਰ ਦੇ ਫਾਇਰਿੰਗ ਕੀਤੀ ਹੈ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਕਿਸੇ ਨੇ ਉਸ ਨੂੰ ਟਾਰਗੇਟ ਕਰਕੇ ਭੇਜਿਆ ਸੀਗਾ ਕਿ ਇਸ ਘਰ ਤੇ ਜਿਹੜੇ ਫਾਇਰ ਕਰਨੇ ਆ, ਕਿਉਂਕਿ ਪੰਚਾਇਤ ਮੈਂਬਰ ਕੁਝ ਦੇਰ ਪਹਿਲਾਂ ਹੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਵਿਦੇਸ਼ ਤੋਂ ਵਾਪਸ ਆਇਆ ਸੀਗਾ ਔਰ ਇੱਥੇ ਪੰਚਾਇਤ ਮੈਂਬਰ ਬਣੇ ਸੀਗੇ। ਉਹ ਸਾਰੀਆਂ ਚੀਜ਼ਾਂ ਹਜੇ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਉਣਗੀਆਂ, ਕਿਉਂਕਿ ਹੁਣ ਜਿਹੜਾ ਆਰੋਪੀ ਹੈ, ਕਿਉਂਕਿ ਦੋ ਆਰੋਪੀ ਸੀਗੇ ਉਦੋਂ ਮੋਟਰਸਾਈਕਲ ਤੇ ਜਦੋਂ ਉਹਨਾਂ ਨੇ ਫਾਇਰ ਕੀਤਾ ਸੀਗਾ, ਉਹਦੇ ਵਿੱਚੋਂ ਇੱਕ ਆਰੋਪੀ ਜਿਹੜਾ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਹਾਲਾਂਕਿ ਜ਼ਖਮੀ ਆ। ਉਸ ਦੇ ਇਲਾਜ ਤੋਂ ਬਾਅਦ ਪੁਲਿਸ ਉਹਨੂੰ ਕਸਟਡੀ ਦੇ ਵਿੱਚ ਲੈ ਕੇ ਪੁੱਛਗਿੱਛ ਕਰੇਗੀ ਕਿ ਕੀ ਕਾਰਨ ਰਿਹਾ ਕਿ ਕਿਉਂ ਉਸਨੇ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਫਾਇਰ ਕੀਤੇ ਸੀ। ਸਰਬਜੋਤ,
ਹੂੰ ਕੋਈ ਰਿਕਵਰੀ ਹੋ ਪਾਈ ਹੈ ਮੁਲਜ਼ਮ ਤੋਂ?
ਦੇਖੋ ਸਰਬਜੋਤ, ਹਜੇ ਰਿਕਵਰੀ ਦੀ ਜਿਹੜੀ ਗੱਲ ਹੈ, ਇੱਕ ਪਿਸਟਲ ਜਿਹੜੀ ਹੈ ਉਹ ਬਰਾਮਦ ਹੋਈ ਹੈ, ਕਿਉਂਕਿ ਪਿਸਟਲ ਹਜੇ ਇੱਥੇ ਪਈ ਹੈ, ਫੋਰੈਂਸਿਕ ਟੀਮ ਉਹਦੀ ਜਾਂਚ ਕਰ ਰਹੀ ਹੈ।
ਹੂੰ ਹੂੰ
ਇਹ ਜਿਹੜੀ ਪਿਸਟਲ ਹੈ ਇਹ ਬਰਾਮਦ ਹੋਈ ਹੈ, ਹਜੇ ਖੋਲ ਕਿੰਨੇ ਬਰਾਮਦ ਹੋਏ ਆ, ਕਿਉਂਕਿ ਐਸਐਸਪੀ ਸਾਹਿਬ ਇੱਥੇ ਪਹੁੰਚ ਰਹੇ ਆ, ਸਾਰਾ ਬਰੀਫ ਕਰਨਗੇ ਹੋਰ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਔਰ ਇਹਦੇ ਨਾਲ ਬਦਮਾਸ਼ ਕੌਣ ਸੀਗਾ, ਹੋਰ ਦੂਜਾ ਬਦਮਾਸ਼ ਕੌਣ ਸੀ ਜਦੋਂ ਫਾਇਰ ਕੀਤੇ ਸੀਗੇ ਅਡਾਲਾ ਦੇ ਪਿੰਡ ਦੇ ਵਿੱਚ।
ਹੂੰ
ਇਹ ਸਾਰੀ ਹਜੇ ਜਾਂਚ ਦਾ ਵਿਸ਼ਾ ਸਰਬਜੋਤ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਦੀਪਕ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਮੋਗਾ 'ਚ ਐਨਕਾਊਂਟਰ ਹੋਇਆ, ਜਿਸ ਸਭ ਦੇ ਚਲਦੇ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ। ਪੈਦਲ ਹੀ ਸੀ ਜਾ ਰਿਹਾ ਸੀ, ਪੁਲਿਸ ਤੋਂ ਲੁਕਣ ਦੇ ਲਈ ਮੋਟਰ ਤੇ ਲੁਕ ਜਾਂਦਾ ਹੈ। ਅਮਨ ਇਸ ਦਾ ਨਾਮ ਹੈ। ਬਾਰਾਂ ਤਰੀਕ ਨੂੰ ਪੰਚਾਇਤੀ ਮੈਂਬਰ ਦੇ ਘਰ ਤੇ ਫਾਇਰਿੰਗ ਇਸਨੇ ਕੀਤੀ ਸੀ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਿਉਂ ਇਸਨੇ ਫਾਇਰਿੰਗ ਕੀਤੀ ਸੀ, ਪਰ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ ਹੈ। ਜ਼ਾਹਰ ਜੀ ਗੱਲ ਹੈ ਕਿ ਹੁਣ ਆ ਜੇਰੇ ਇਲਾਜ ਹੈ, ਕਿਉਂਕਿ ਇਸ ਦੀ ਪੈਰ 'ਚ ਲੱਤ 'ਚ ਗੋਲੀ ਲੱਗੀ ਹੈ। ਜਵਾਬੀ ਕਾਰਵਾਈ ਪੁਲਿਸ ਨੇ ਕੀਤੀ ਕਿਉਂਕਿ ਇਸਨੇ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤੇ ਸੀ ਤੇ ਪੁਲਿਸ ਨੇ ਆਪਣੇ ਡਿਫੈਂਸ 'ਚ ਕਾਰਵਾਈ ਕੀਤੀ, ਲੱਤ 'ਚ ਗੋਲੀ ਲੱਗੀ ਤੇ ਮੁਲਜ਼ਮ ਨੂੰ ਬਾਅਦ 'ਚ ਦਬੋਚ ਲਿਆ ਗਿਆ ਹੈ। ਅਮਨ ਇਸ ਦਾ ਨਾਮ ਹੈ, ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਹੈ। ਜ਼ਿਕਰ ਕਰਦੇ ਹਾਂ ਪੰਜਾਬ ਮਾਨ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦਾ। ਇਸ ਮੌਕੇ ਕੇਜਰੀਵਾਲ ਨੇ ਅਗਲੇ ਦੋ ਸਾਲ ਵੀ ਸੀਐਮ ਭਗਵੰਤ ਮਾਨ ਦੇ ਹੀ ਮੁੱਖ ਮੰਤਰੀ ਰਹਿਣ ਦੀ ਗੱਲ ਆਖੀ, ਜਦਕਿ ਦੂਜੇ ਪਾਸੇ ਵਿਰੋਧੀਆਂ ਨੇ ਆਮ ਆਦਮੀ ਪਾਰਟੀ ਨੂੰ ਘੇਰਿਆ ਤੇ ਤਿੰਨ ਸਾਲ ਦੌਰਾਨ ਵਾਅਦੇ ਪੂਰੇ ਨਾ ਕਰਨ ਦੇ ਇਲਜ਼ਾਮ ਲਗਾਏ।
मान साहब पांच साल पूरे करेंगे, आप चिंता मत कीजिए, और अगले पांच साल भी पूरे करेंगे।
ਤਾਂ ਇਹ ਗੱਲ ਕਹਿ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਸਾਰੀਆਂ ਅਫਵਾਹਾਂ ਦੇ ਉੱਤੇ ਬ੍ਰੇਕ ਲਗਾ ਦਿੱਤੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਸੀਐਮ ਬਦਲੇ ਜਾ ਸਕਦੇ ਨੇ। ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ, ਜਿਸ ਦੇ ਤਿੰਨ ਸਾਲ ਪੂਰੇ ਹੋਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਦਰਬਾਰ ਸਾਹਿਬ ਨਤਮਸਤਕ ਹੋਏ। ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਬਦਲਣ ਵਾਲਾ ਸਵਾਲ ਹੋਇਆ ਤਾਂ ਉਹਨਾਂ ਨੇ ਅਫਵਾਹਾਂ ਨੂੰ ਨਕਾਰ ਦਿੱਤਾ। ਤਾਂ ਉਧਰ ਸੀਐਮ ਭਗਵੰਤ ਮਾਨ ਨੇ ਸੂਬੇ 'ਚ ਨਸ਼ੇ ਅਤੇ ਰਿਸ਼ਵਤਖੋਰੀ ਦੇ ਖਿਲਾਫ ਵੱਡਾ ਐਕਸ਼ਨ ਲੈਣ ਦੇ ਨਾਲ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਵੀ ਕਹੀ।
ਤੇ ਅੱਜ ਤਿੰਨ ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ, ਸਮੱਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਘਰ ਘਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਾਂ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ, ਉਹ ਜਿਹੜੀ ਸੋਚ ਸੀਗੀ, ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਹੈ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ, ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ, ਉਹਦੇ ਵਿਰੁੱਧ ਵੀ ਯੁੱਧ ਚੱਲ ਰਿਹਾ ਹੈ ਔਰ ਨੌਕਰੀਆਂ ਮਿਲ ਰਹੀਆਂ, ਬਵੰਜਾ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਵੀ ਮਿਲ ਗਈਆਂ।
ਤਾਂ ਉਧਰ ਪੰਜਾਬ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਬੀਜੇਪੀ ਸੜਕਾਂ ਤੇ ਨਜ਼ਰ ਆਈ। ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਪ੍ਰਦਰਸ਼ਨ ਹੋਏ, ਨਾ ਵਿਕਾਸ ਤੇ ਨਾ ਇਨਸਾਫ ਦੇ ਨਾਅਰੇ ਲਗਾਏ ਗਏ ਤੇ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਵਾਲੇ ਵਾਅਦੇ ਤੋਂ ਲੈ ਕੇ ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ।
ਤਾਂ ਉਹ ਪੰਜਾਬ 'ਚ ਆ, ਜੇ ਸਭ ਤੋਂ ਵੱਧ ਨਸ਼ਾ ਹੈ ਤਾਂ ਉਹ ਪੰਜਾਬ 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ, ਸਮਝਦਾਰ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ, ਪਰ ਉਹ ਆਪਣੇ ਵੱਲੋਂ ਅੱਜ ਕੋਈ ਕਸਰ ਛੱਡ ਕੇ ਨਹੀਂ ਗਏ। ਉਹ ਦੋਨੋਂ ਗੱਲਾਂ ਕਲੀਅਰ ਕਰ ਗਏ ਵੀ ਅੱਜ ਪੰਜਾਬ 'ਚ ਸਭ ਤੋਂ ਵੱਧ ਨਸ਼ਾ ਵਿਕਦਾ ਤੇ ਸਭ ਤੋਂ ਵੱਧ ਕਰਪਸ਼ਨ ਆ ਉਹ ਪੰਜਾਬ 'ਚ ਆ। ਨਾਲ ਮੁੱਖ ਮੰਤਰੀ ਖੜਾ, ਨਾਲ ਕੈਬਨਿਟ ਖੜੀ ਆ, ਮੂੰਹ ਤੇ ਚਪੇੜ ਮਾਰ ਕੇ ਗਏ ਨੇ। ਬਾਕੀ ਗੱਲਾਂ ਹੁਣ ਇਹ ਆਪ
ਬੀਜੇਪੀ ਦੇ ਨਾਲ-ਨਾਲ ਕਾਂਗਰਸ ਨੇ ਵੀ ਤਿੰਨ ਸਾਲ ਪੂਰੇ ਹੋਣ ਤੇ ਸੂਬਾ ਸਰਕਾਰ ਨੂੰ ਘੇਰਿਆ। ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ, ਲੁੱਟ ਅਤੇ ਨੁਕਸਾਨ ਦੇ ਤਿੰਨ ਸਾਲ, ਹਫੜਾ ਦਫੜੀ ਅਤੇ ਅਰਾਜਕਤਾ ਦੇ ਤਿੰਨ ਸਾਲ, ਝੂਠ ਅਤੇ ਧੋਖੇ ਦੇ ਤਿੰਨ ਸਾਲ, ਟੁੱਟੇ ਵਾਅਦੇ ਦੇ ਤਿੰਨ ਸਾਲ, ਪਛਤਾਵੇ ਦੇ ਤਿੰਨ ਸਾਲ, ਬੇਰਹਿਮ ਬਦਲਾਖੋਰੀ ਦੇ ਤਿੰਨ ਸਾਲ। ਸਰਕਾਰ ਹਰ ਜਗ੍ਹਾ ਮਾਈਨਸ ਦੇ ਵਿੱਚ ਹੈ।
ਤਕਰੀਬਨ ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਔਰ ਇਹਨਾਂ ਤਿੰਨਾਂ ਸਾਲਾਂ 'ਚ ਜਿਹੜਾ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਿਛਲੀਆਂ ਸਰਕਾਰਾਂ ਨੂੰ ਨਕਾਰਿਆ, ਪਿਛਲੀਆਂ ਪਾਰਟੀਆਂ ਨੂੰ, ਕਾਂਗਰਸ ਔਰ ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਨੂੰ ਨਕਾਰ ਕੇ, ਕਿਉਂਕਿ ਪੰਜਾਬ ਦਾ ਮਾਹੌਲ, ਵਾਤਾਵਰਨ ਬੜਾ ਸੀ, ਡਰੱਗ ਦਾ ਬੜਾ ਬੋਲਬਾਲਾ, ਗੈਂਗਸਟਰਿਜ਼ਮ ਸੀਗਾ, ਲੁੱਟਾਂ ਖੋਹਾਂ ਵੀ ਹੋ ਰਹੀਆਂ ਸੀ ਔਰ ਲਾਅ ਐਂਡ ਆਰਡਰ, ਕਰਪਸ਼ਨ ਸੀ।
ਤਿੰਨ ਸਾਲ ਪੂਰੇ ਹੋਣ ਤੇ ਅਕਾਲੀ ਦਲ ਨੇ ਵੀ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਤੇ ਸੋਸ਼ਲ ਮੀਡੀਆ ਤੇ ਲਿਖਿਆ, ਅੱਜ ਪੂਰੇ ਤਿੰਨ ਸਾਲ ਹੋ ਗਏ ਪੰਜਾਬ ਨੂੰ ਆਮ ਆਦਮੀ ਪਾਰਟੀ ਰੂਪੀ ਗ੍ਰਹਿਣ ਲੱਗੇ ਨੂੰ। ਇਸ ਦੇ ਸਾਏ ਹੇਠ ਪੰਜਾਬ ਤਬਾਹ ਹੋ ਗਿਆ, ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜ੍ਹ ਦਿੱਤਾ, ਬੇਰੁਜ਼ਗਾਰੀ ਸਿਖਰ ਤੇ ਹੈ, ਕਿਸਾਨੀ ਰੁਲ ਰਹੀ ਹੈ, ਵਪਾਰੀ ਫਿਰੌਤੀਆਂ ਤੇ ਲੁੱਟਾਂ ਕਾਰਨ ਪਰੇਸ਼ਾਨ ਨੇ, ਬੀਬੀਆਂ ਇੱਕ ਹਜ਼ਾਰ ਰੁਪਏ ਉਡੀਕ ਰਹੀਆਂ ਨੇ, ਭ੍ਰਿਸ਼ਟਾਚਾਰ ਸਿਖਰ ਤੇ ਹੈ, ਅਮਨ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੈ, ਰੋਜ਼ਾਨਾ ਬੰਬ ਬਲਾਸਟ ਹੋ ਰਹੇ ਨੇ। ਜ਼ਿਕਰ ਖਾਸ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਬਾਨਵੇਂ ਜਿੱਤ ਕੇ ਸਰਕਾਰ ਬਣਾਈ, ਜਦਕਿ ਕਾਂਗਰਸ ਦੇ ਅਠਾਰਾਂ ਤੇ ਅਕਾਲੀ ਦਲ ਦੇ ਤਿੰਨ, ਬੀਜੇਪੀ ਦੇ ਦੋ ਤੇ ਬੀਐਸਪੀ ਨੂੰ ਇੱਕ ਅਤੇ ਆਮ ਤੌਰ ਤੇ ਜਦੋਂ ਕੋਈ ਪਾਰਟੀ ਕਿਸੇ ਸੂਬੇ ਦੇ ਵਿੱਚ ਜਿੱਤਦੀ ਹੈ, ਸੱਤਾ ਦੇ ਵਿੱਚ ਆਉਂਦੀ ਹੈ, ਤਾਂ ਉਸਦੇ ਵਿਧਾਇਕ ਦਲ ਦੀ ਬੈਠਕ ਦੇ ਵਿੱਚ ਮੁੱਖ ਮੰਤਰੀ ਦਾ ਨਾਮ ਤੈਅ ਹੁੰਦਾ ਹੈ। ਪਰ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਸੀ, ਤਾਂ ਮੁੱਖ ਮੰਤਰੀ ਦਾ ਨਾਮ ਪੰਜਾਬ ਦੀ ਜਨਤਾ ਨੂੰ ਪਹਿਲਾਂ ਤੋਂ ਹੀ ਪਤਾ ਸੀ, ਕਿਉਂਕਿ ਪਹਿਲਾਂ ਤੋਂ ਹੀ ਨਾਮ ਡਿਸਾਈਡ ਕਰ ਲਿਆ ਗਿਆ ਸੀ। ਤੇ ਇਸ ਤੋਂ ਬਾਅਦ ਜੋ ਹੋਇਆ ਉਹ ਇਤਿਹਾਸ ਬਣ ਗਿਆ। ਤਰੀਕ ਸੋਲਾਂ ਮਾਰਚ ਦੋ ਹਜ਼ਾਰ ਬਾਈ, ਥਾਂ ਖਟਕੜ ਕਲਾਂ, ਪ੍ਰੋਗਰਾਮ ਮੁੱਖ ਮੰਤਰੀ ਮਾਨ ਦਾ ਸਹੁੰ ਚੁੱਕ ਸਮਾਗਮ।
ਮੈਂ ਭਗਵੰਤ ਮਾਨ।
ਮੈਂ ਭਗਵੰਤ ਮਾਨ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ।
ਸੋਲਾਂ ਮਾਰਚ ਦੋ ਹਜ਼ਾਰ ਬਾਈ ਦੀ ਤਰੀਕ ਪੰਜਾਬ ਦੇ ਇਤਿਹਾਸ ਦੇ ਵਿੱਚ ਦਰਜ ਹੋ ਗਈ, ਜਦੋਂ ਭਗਵੰਤ ਮਾਨ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਦੇ ਵਿੱਚ ਪ੍ਰਬੰਧਿਤ ਇੱਕ ਸ਼ਾਨਦਾਰ ਸਮਾਗਮ ਮੁੱਖ ਮੰਤਰੀ ਦੀ ਸਹੁੰ ਚੁੱਕੀ ਸੀ। ਇਹ ਸਹੁੰ ਪੰਜਾਬ ਦੇ ਤਕਰੀਬਨ ਤਿੰਨ ਕਰੋੜ ਲੋਕਾਂ ਦੀਆਂ ਉਮੀਦਾਂ ਦੀ ਪ੍ਰਤੀਕ ਬਣ ਗਈ।
ਮੈਂ ਭਗਵੰਤ ਮਾਨ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਤੇ ਸ਼ੁੱਧ ਅੰਤਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਨੂੰ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ ਭਗਵੰਤ ਮਾਨ।
ਮੈਂ ਭਗਵੰਤ ਮਾਨ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਮੁੱਖ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ।
ਉਹਨਾਂ ਉਮੀਦਾਂ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਨੇ, ਅੱਗੇ ਸਰਕਾਰ ਦੇ ਕੋਲ ਦੋ ਸਾਲ ਬਾਕੀ ਨੇ। ਇਹਨਾਂ ਤਿੰਨ ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਪ੍ਰਾਪਤੀਆਂ ਰਹੀਆਂ ਨੇ, ਅੱਗੇ ਦੋ ਸਾਲਾਂ 'ਚ ਸਰਕਾਰ ਦੇ ਸਾਹਮਣੇ ਕੀ ਚੁਣੌਤੀਆਂ ਨੇ, ਅੱਜ ਜ਼ਿਕਰ ਇਸ ਦਾ ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਸਾਲ ਦੀ ਰਿਪੋਰਟ ਕਾਰਡ ਦਾ।
ਦੋ ਹਜ਼ਾਰ ਬਾਈ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ, ਸਿਹਤ ਅਤੇ ਰੋਜ਼ਗਾਰ ਤੋਂ ਇਲਾਵਾ ਭ੍ਰਿਸ਼ਟਾਚਾਰ, ਨਸ਼ਾਖੋਰੀ ਵਰਗੇ ਗੰਭੀਰ ਮੁੱਦਿਆਂ ਨੂੰ ਵੋਟਰਾਂ ਦੇ ਸਾਹਮਣੇ ਜ਼ੋਰ-ਸ਼ੋਰ ਦੇ ਨਾਲ ਚੁੱਕਿਆ। ਉਹਨਾਂ ਚੋਣਾਂ ਦੇ ਵਿੱਚ ਪੰਜਾਬ ਦੀ ਜਨਤਾ ਨੇ ਆਮ ਆਦਮੀ ਪਾਰਟੀ ਨੂੰ ਖਾਸ ਸਮਝਿਆ ਅਤੇ ਸੂਬੇ ਦੀ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਬਾਨਵੇਂ ਸੀਟਾਂ ਦੇ ਉੱਤੇ ਇਤਿਹਾਸਿਕ ਜਿੱਤ ਦਵਾ ਦਿੱਤੀ। ਪੰਜਾਬ ਦਾ ਮੁੱਖ ਮੰਤਰੀ ਬਣਦੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸਰਕਾਰ ਦੇ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਐਕਸ਼ਨ ਵੀ ਸ਼ੁਰੂ ਕੀਤੇ। ਸਰਕਾਰੀ ਅਹੁਦਿਆਂ ਨੂੰ ਭਰਨ ਦਾ ਮਾਮਲਾ ਹੋਵੇ ਜਾਂ ਭ੍ਰਿਸ਼ਟਾਚਾਰ ਨਾਲ ਨਜਿੱਠਣ ਦਾ ਮੁੱਦਾ, ਨਸ਼ਾਖੋਰੀ ਤੇ ਐਕਸ਼ਨ ਦੀ ਗੱਲ ਹੋਵੇ ਜਾਂ ਬਿਜਲੀ ਪਾਣੀ ਦਾ ਮੁੱਦਾ, ਸਰਕਾਰ ਨੇ ਆਪਣੇ ਵਾਅਦਿਆਂ ਦੇ ਉੱਤੇ ਫੈਸਲੇ ਲੈਣੇ ਸ਼ੁਰੂ ਕੀਤੇ। ਪਰ ਹੁਣ ਸਰਕਾਰ ਦੇ ਤਿੰਨ ਸਾਲ ਪੂਰੇ ਹੋ ਚੁੱਕੇ ਨੇ ਕਿ ਉਹ ਫੈਸਲੇ ਫੈਸਲੇ ਬਣ ਕੇ ਰਹਿ ਗਏ ਜਾਂ ਉਸ ਨੂੰ ਅਮਲੀ ਜਾਮਾ ਪਹਿਨਾਇਆ ਗਿਆ। ਸਰਕਾਰ ਦੇ ਉਹਨਾਂ ਫੈਸਲਿਆਂ ਨਾਲ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੰਨੀ ਬਦਲੀ, ਇਸ ਦੇ ਉੱਤੇ ਪੜਤਾਲ ਜ਼ਰੂਰੀ ਹੈ। ਆਪਣੇ ਕੰਮ ਨੂੰ ਲੈ ਕੇ ਸਰਕਾਰ ਕੀ ਕਹਿ ਰਹੀ ਹੈ ਅਤੇ ਸਰਕਾਰ ਦੇ ਕੰਮ ਨੂੰ ਵਿਰੋਧੀ ਕਿੰਨੇ ਨੰਬਰ ਦੇ ਰਹੇ ਨੇ, ਉਹ ਵੀ ਜਾਣਨਾ ਜ਼ਰੂਰੀ ਹੈ। ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਇੱਕ ਇੱਕ ਵਾਅਦੇ ਅਤੇ ਦਾਅਵਿਆਂ ਦੇ ਉੱਤੇ ਤਫਸੀਲ ਦੇ ਨਾਲ ਗੱਲ ਕਰਾਂਗੇ। ਤਾਂ ਜਿਵੇਂ ਕਿ ਆਮ ਤੌਰ ਤੇ ਹੁੰਦਾ ਹੈ, ਕਿਸੇ ਵੀ ਸਰਕਾਰ ਦੇ ਕੰਮਕਾਜ ਦੀ ਸਮੀਖਿਆ ਸੱਤਾਧਾਰੀ ਪਾਰਟੀ ਆਪਣੇ ਤਰੀਕੇ ਦੇ ਨਾਲ ਕਰਦੀ ਹੈ ਕਿ ਅਸੀਂ ਆਹ ਕੰਮ ਕੀਤੇ ਸੀ, ਲੋਕਾਂ ਦੇ ਨਾਲ ਵਾਅਦੇ ਜੋ ਕੀਤੇ ਸੀ। ਵਿਰੋਧੀ ਪਾਰਟੀਆਂ ਉਸ ਦੇ ਉੱਤੇ ਸਵਾਲ ਆਪਣੇ ਤਰੀਕੇ ਨਾਲ ਚੁੱਕਦੀਆਂ ਨੇ। ਤਿੰਨ ਸਾਲ ਮਾਨ ਸਰਕਾਰ ਦੇ ਹੋਏ ਨੇ ਤੇ ਪੰਜਾਬ ਦੇ ਵਿੱਚ ਵੀ ਇਹੀ ਕੁਝ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਆਪਣੇ ਕੰਮਕਾਜ ਨੂੰ ਲੈ ਕੇ ਸਰਕਾਰ ਆਪਣੀ ਪਿੱਠ ਥਾਪੜ ਰਹੀ ਹੈ ਤਾਂ ਉੱਥੇ ਵਿਰੋਧੀ ਸਰਕਾਰ ਦੇ ਉੱਤੇ ਹਮਲਾਵਰ ਨੇ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦੇ ਮੌਕੇ ਤੇ ਸੀਐਮ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ 'ਚ ਦਰਬਾਰ ਸਾਹਿਬ 'ਚ ਮੱਥਾ ਟੇਕਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਨਾ ਸਿਰਫ ਸੀਐਮ ਭਗਵੰਤ ਮਾਨ ਦੇ ਕੰਮਕਾਜ ਦੇ ਉੱਤੇ ਮੋਹਰ ਲਗਾਈ, ਬਲਕਿ ਇਸ ਤੋਂ ਬਾਅਦ ਵੀ ਅਗਲੇ ਪੰਜ ਸਾਲ ਪੰਜਾਬ ਦੇ ਵਿੱਚ ਉਹਨਾਂ ਦੀ ਅਗਵਾਈ ਦਾ ਜ਼ਿਕਰ ਕਰ ਦਿੱਤਾ।
मान साहब पाँच साल पूरे करेंगे, आप चिंता मत कीजिए, और अगले पाँच साल भी पूरे करेंगे और अगले अगले पाँच साल भी पूरे।
ਦਰਅਸਲ ਦਿੱਲੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਇਹ ਕਿਆਸ ਲੱਗ ਰਹੇ ਸਨ ਕਿ ਪੰਜਾਬ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ, ਪਰ ਕੇਜਰੀਵਾਲ ਨੇ ਉਹਨਾਂ ਕਿਆਸਾਂ ਨੂੰ ਖਾਰਿਜ ਕਰ ਦਿੱਤਾ। ਇਸ ਮੌਕੇ ਤੇ ਸੀਐਮ ਭਗਵੰਤ ਮਾਨ ਨੇ ਦੁਹਰਾਇਆ ਕਿ ਉਹ ਰੰਗਲਾ ਪੰਜਾਬ ਬਣਾਉਣ ਦੇ ਆਪਣੇ ਮਿਸ਼ਨ ਦੇ ਵਿੱਚ ਲੱਗੇ ਹੋਏ ਨੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ, ਤੁਸੀਂ ਵੀ ਉੱਥੇ ਸ਼ਾਇਦ ਹੋਵੋਗੇ, ਤੁਸੀਂ ਕੈਮਰੇ 'ਚ ਕੈਦ ਕੀਤਾ ਹੋਣਾ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸਹੁੰ ਖਾਧੀ ਸੀ, ਉਹ ਸਾਰੇ ਪੰਜਾਬ ਨੇ ਖਾਧੀ ਸੀ, ਇਕੱਲੇ ਇੱਕ ਮੁੱਖ ਮੰਤਰੀ ਦੀ ਜਾਂ।